ਯੂਪੀ ਵਿੱਚ ਭਾਰਤੀ ਜਨਤਾ ਪਾਰਟੀ ਦੇ ਮਿਨਿਸਟਰ ਦੇ ਬੇਟੇ ਨੇ, ਜੋ ਖਬਰਾਂ ਆਈਆਂ, ਕਿਸਾਨਾਂ ਨੂੰ ਕੁਚਲਿਆ, ਜਿਹਦੇ ਵਿੱਚ ਚਾਰ ਕਿਸਾਨਾਂ ਦੀ ਮੌਤ ਹੋ ਗਈ। ਮੈਂ ਸਟਰੋਂਗਲੀ ਕੰਡੈਮ ਕਰਦਾ, ਯੂਪੀ ਸਰਕਾਰ ਨੂੰ ਬੇਨਤੀ ਕਰਦਾ, ਪੋਲੀਟੀਕਲ ਕੰਪਲਸ਼ਨ ਤੋਂ ਉੱਤੇ ਉੱਠ ਕੇ ਇਨਸਾਫ ਦੇਣਾ ਚਾਹੀਦਾ ਹੈ। ਜਿਹੜੇ ਦੋਸ਼ੀ ਹੈ, ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਹੋਏ, ਉਹਨਾਂ ਨੂੰ ਅਰੈਸਟ ਕੀਤਾ ਜਾਏ, ਇੱਕ ਇਨਕੁਆਇਰੀ ਬਿਠਾਈ ਜਾਏ ਕਿ ਕਿਉਂ ਹੋਇਆ ਸਾਰਾ ਕੁਝ। ਅਸੀਂ ਸ਼੍ਰੋਮਣੀ ਅਕਾਲੀ ਦਲ, ਅਸੀਂ ਆਪਣੀ ਡੈਲੀਗੇਸ਼ਨ ਭੇਜ ਰਹੇ ਹਾਂ। ਸਾਰੀ ਸਿਚੁਏਸ਼ਨ ਚੰਦੂਮਾਜਰਾ ਸਾਹਿਬ ਅਗਵਾਈ ਕਰਨਗੇ, ਜਿਹੜੀ ਸਾਰੀ ਚੀਜ਼ ਦੀ ਜਾਇਜ਼ਾ ਲੈ ਕੇ ਸਾਨੂੰ ਰਿਪੋਰਟ ਕਰਨਗੇ। ਬਾਕੀ ਅਸੀਂ ਐਮਰਜੈਂਸੀ ਕੋਰ ਕਮੇਟੀ ਮੀਟਿੰਗ ਵੀ ਰੱਖਾਂਗੇ, ਕਿਉਂਕਿ ਇਹ ਸਿਚੁਏਸ਼ਨ ਬਹੁਤ ਵਿਗੜ ਰਹੀ ਹੈ। ਸੈਂਟਰ ਸਰਕਾਰ ਸਮਝ ਨਹੀਂ ਰਹੀ ਕਿਸਾਨਾਂ ਦੀ ਇਮੋਸ਼ਨਸ। ਦੇਖੋ ਕਿੰਨੀਆਂ ਜਾਨਾਂ ਜਾ ਰਹੀਆਂ। ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦਾ ਮੁਖੀ ਹੁੰਦਾ, ਪਰਿਵਾਰ ਦਾ ਮੁਖੀ। ਉਹ ਉਸ ਪ੍ਰਧਾਨ ਮੰਤਰੀ ਨੂੰ ਜਿੱਦ ਤੇ ਅੜਨਾ ਨਹੀਂ ਚਾਹੀਦਾ। ਪ੍ਰਧਾਨ ਮੰਤਰੀ ਨੂੰ ਸੁਣਨੀ ਚਾਹੀਦੀ ਆਵਾਜ਼। ਜੇ ਕਾਨੂੰਨ ਤੁਸੀਂ ਕਾਲੇ ਬਣਾਏ ਹੈ, ਕਿਸਾਨਾਂ ਨਹੀਂ ਪਸੰਦ ਕਰਦੇ, ਫਿਰ ਤੁਸੀਂ ਰੱਖੇ ਕਿਉਂ ਹੈ? ਆ ਪ੍ਰਧਾਨ ਮੰਤਰੀ ਦੀ ਜਿੱਦ ਕਰਕੇ ਅੱਜ ਦੇਖੋ ਕਿੰਨੀਆਂ ਜਾਨਾਂ ਚਲੇ ਗਈਆਂ, ਹੋਰ ਵੀ ਅੱਗੇ ਜਾ ਸਕਦੀਆਂ। ਇਸ ਕਰਕੇ ਦੇਸ਼ ਨੂੰ ਬਚਾਉਣਾ ਜ਼ਰੂਰੀ ਹੈ, ਕਿਸਾਨਾਂ ਦੀ ਜਾਨਾਂ ਬਚਾਉਣੀ ਜ਼ਰੂਰੀ ਹੈ, ਦੇਸ਼ ਵਿੱਚ ਅਨਰੈਸਟ ਜੋ ਹੈ ਉਹ ਖਤਮ ਕਰਨਾ ਜ਼ਰੂਰੀ ਹੈ। ਇਸ ਕਰਕੇ ਮੈਂ ਫਿਰ ਤੋਂ ਮੈਂ ਅਪੀਲ ਕਰਦਾ ਹਾਂ ਸੈਂਟਰ ਸਰਕਾਰ ਨੂੰ ਤੇ ਖਾਸ ਕਰਕੇ ਯੂਪੀ ਸਰਕਾਰ ਨੂੰ ਕਿ ਇਨਸਾਫ ਦਿਓ, ਜੇ ਜੋ ਗਿਲਟੀ ਹੈ ਉਹਨਾਂ ਦੇ ਐਕਸ਼ਨ ਲਓ। ਯੂਪੀ ਵਿੱਚ ਭਾਰਤੀ ਜਨਤਾ ਪਾਰਟੀ ਦੇ ਮਿਨਿਸਟਰ ਦੇ ਬੇਟੇ ਨੇ, ਜੋ ਖਬਰਾਂ ਆਈਆਂ, ਕਿਸਾਨਾਂ ਨੂੰ ਕੁਚਲਿਆ, ਜਿਹਦੇ ਵਿੱਚ ਚਾਰ ਕਿਸਾਨਾਂ ਦੀ ਮੌਤ ਹੋ ਗਈ। ਮੈਂ ਸਟਰੋਂਗਲੀ ਕੰਡੈਮ ਕਰਦਾ, ਯੂਪੀ ਸਰਕਾਰ ਨੂੰ ਬੇਨਤੀ ਕਰਦਾ, ਪੋਲੀਟੀਕਲ ਕੰਪਲਸ਼ਨ ਤੋਂ ਉੱਤੇ ਉੱਠ ਕੇ ਇਨਸਾਫ ਦੇਣਾ ਚਾਹੀਦਾ ਹੈ। ਜਿਹੜੇ ਦੋਸ਼ੀ ਹੈ, ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਹੋਏ, ਉਹਨਾਂ ਨੂੰ ਅਰੈਸਟ ਕੀਤਾ ਜਾਏ, ਇੱਕ ਇਨਕੁਆਇਰੀ ਬਿਠਾਈ ਜਾਏ ਕਿ ਕਿਉਂ ਹੋਇਆ ਸਾਰਾ ਕੁਝ। ਅਸੀਂ ਸ਼੍ਰੋਮਣੀ ਅਕਾਲੀ ਦਲ, ਅਸੀਂ ਆਪਣੀ ਡੈਲੀਗੇਸ਼ਨ ਭੇਜ ਰਹੇ ਹਾਂ। ਸਾਰੀ ਸਿਚੁਏਸ਼ਨ ਚੰਦੂਮਾਜਰਾ ਸਾਹਿਬ ਅਗਵਾਈ ਕਰਨਗੇ, ਜਿਹੜੀ ਸਾਰੀ ਚੀਜ਼ ਦੀ ਜਾਇਜ਼ਾ ਲੈ ਕੇ ਸਾਨੂੰ ਰਿਪੋਰਟ ਕਰਨਗੇ। ਬਾਕੀ ਅਸੀਂ ਐਮਰਜੈਂਸੀ ਕੋਰ ਕਮੇਟੀ ਮੀਟਿੰਗ ਵੀ ਰੱਖਾਂਗੇ, ਕਿਉਂਕਿ ਇਹ ਸਿਚੁਏਸ਼ਨ ਬਹੁਤ ਵਿਗੜ ਰਹੀ ਹੈ। ਸੈਂਟਰ ਸਰਕਾਰ ਸਮਝ ਨਹੀਂ ਰਹੀ ਕਿਸਾਨਾਂ ਦੀ ਇਮੋਸ਼ਨਸ। ਦੇਖੋ ਕਿੰਨੀਆਂ ਜਾਨਾਂ ਜਾ ਰਹੀਆਂ। ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦਾ ਮੁਖੀ ਹੁੰਦਾ, ਪਰਿਵਾਰ ਦਾ ਮੁਖੀ।
ਉਹ ਉਸ ਪ੍ਰਧਾਨ ਮੰਤਰੀ ਨੂੰ ਜਿੱਦ ਤੇ ਅੜਨਾ ਨਹੀਂ ਚਾਹੀਦਾ। ਪ੍ਰਧਾਨ ਮੰਤਰੀ ਨੂੰ ਸੁਣਨੀ ਚਾਹੀਦੀ ਆਵਾਜ਼। ਜੇ ਕਾਨੂੰਨ ਤੁਸੀਂ ਕਾਲੇ ਬਣਾਏ ਹੈ, ਕਿਸਾਨਾਂ ਨਹੀਂ ਪਸੰਦ ਕਰਦੇ, ਫਿਰ ਤੁਸੀਂ ਰੱਖੇ ਕਿਉਂ ਹੈ? ਆ ਪ੍ਰਧਾਨ ਮੰਤਰੀ ਦੀ ਜਿੱਦ ਕਰਕੇ ਅੱਜ ਦੇਖੋ ਕਿੰਨੀਆਂ ਜਾਨਾਂ ਚਲੇ ਗਈਆਂ, ਹੋਰ ਵੀ ਅੱਗੇ ਜਾ ਸਕਦੀਆਂ। ਇਸ ਕਰਕੇ ਦੇਸ਼ ਨੂੰ ਬਚਾਉਣਾ ਜ਼ਰੂਰੀ ਹੈ, ਕਿਸਾਨਾਂ ਦੀ ਜਾਨਾਂ ਬਚਾਉਣੀ ਜ਼ਰੂਰੀ ਹੈ, ਦੇਸ਼ ਵਿੱਚ ਅਨਰੈਸਟ ਜੋ ਹੈ ਉਹ ਖਤਮ ਕਰਨਾ ਜ਼ਰੂਰੀ ਹੈ। ਇਸ ਕਰਕੇ ਮੈਂ ਫਿਰ ਤੋਂ ਮੈਂ ਅਪੀਲ ਕਰਦਾ ਹਾਂ ਸੈਂਟਰ ਸਰਕਾਰ ਨੂੰ ਤੇ ਖਾਸ ਕਰਕੇ ਯੂਪੀ ਸਰਕਾਰ ਨੂੰ ਕਿ ਇਨਸਾਫ ਦਿਓ, ਜੇ ਜੋ ਗਿਲਟੀ ਹੈ ਉਹਨਾਂ ਦੇ ਐਕਸ਼ਨ ਲਓ।
ਸੁਖਬੀਰ ਜੀ, ਸੁਖਬੀਰ ਜੀ।